ਜ਼ਰ ਫਿਜ਼ਾ ਹੈ ਖੂਬ, ਬਦਲਦੀ ਜ਼ਰ ਫਿਜ਼ਾ ਹੈ ਖੂਬ, ਚਮਨ ਇਹ ਖਿਲ ਰਿਹਾ ਹੈ ਖੂਬ, ਚਮਨ ਇਹ ਖਿਲ ਰਿਹਾ ਹੈ ਖੂਬ। ਦੂਸਰਾ ਸ਼ੇਅਰ ਇਸ ਪ੍ਰੋਗਰਾਮ ਦੇ ਪ੍ਰਬੰਧਕਾਂ ਲਈ, ਲੋਟੇ ਜੇ ਲਈ, ਤੁਹਾਡੇ ਸਭ ਲਈ, ਮੇਰੇ ਲਈ, ਮੇਰੇ ਆਪਣੇ ਲਈ। ਤੁਰਿਆ ਜਦੋਂ ਤੁਰਿਆ ਜਦੋਂ ਤੁਰਿਆ ਇਕੱਲਾ ਸਾਂ, ਜਦੋਂ ਤੁਰਿਆ ਇਕੱਲਾ ਸਾਂ ਯਾਰ, ਮਗਰ ਹੁਣ ਇਹ ਕਾਫਲਾ ਹੈ ਖੂਬ, ਮਗਰ ਹੁਣ ਇਹ ਕਾਫਲਾ ਹੈ ਖੂਬ। ਕੁਛ ਸ਼ੇਰ ਸ਼ੇਰ ਹੈ, ਦੋਹੇ ਨੇ ਜੀ, ਇਸ ਸਮਾਗਮ ਦੇ ਪ੍ਰਬੰਧਕਾਂ ਲਈ। ਮਿੱਤਰ ਪਿਆਰੇ ਬਹੁਤ ਸਾਰੇ ਨੇ, ਮਿੱਤਰ ਪਿਆਰੇ ਬਹੁਤ ਸਾਰੇ ਹਨ ਵਿਦਵਾਨ, ਮਿੱਤਰ ਪਿਆਰੇ ਬਹੁਤ ਨੇ ਸਾਰੇ ਹਨ ਵਿਦਵਾਨ, ਜੋ ਪਰਦੇਸੀ ਹੋਣ ਤੇ ਉਹਨਾਂ ਉਹ ਨਾ ਕਰਨ ਗੁਮਾਨ, ਜੋ ਪਰਦੇਸੀ ਹੋਣ ਤੇ ਉਹ ਨਾ ਕਰਨ ਗੁਮਾਨ, ਜਿਨ੍ਹਾਂ ਵਿੱਚ ਜਸਪਾਲ ਜੀ ਸੂਸ ਉਪਨਾਮ, ਜਿਨ੍ਹਾਂ ਵਿੱਚ ਜਸਪਾਲ ਜੀ ਸੂਸ ਉਹਨਾਂ ਉਪਨਾਮ, ਗੁਰਸ਼ਰਨ ਅਜਾਇਬ ਗਜ਼ਲ ਲਿਖਦਾ ਹੈ ਬਾਕਮਾਲ। ਪਰਦੇਸੀ ਹੋ ਕੇ ਸੂਸ ਜੀ ਲਿਖਦਾ ਹੈ ਉਹ ਗੀਤ, ਗਮ ਦੇ ਵਿੱਚ ਯਾਦ ਹੀ ਬਣ ਜਾਂਦੀ ਹੈ ਮੀਤ। ਤਾਂਘ ਹੈ ਸੱਚੀ ਪਿਆਰ ਦੀ ਰੱਖਦਾ ਇਹ ਸਰਦਾਰ, ਸਾਂਝਾਂ ਪਿਆਰ ਦੀਆਂ ਨਵੇਂ ਲੇਖਕਾਂ ਲਈ ਉਪਹਾਰ। ਤਖੱਲਸ ਜਿਸ ਦਾ ਸੂਸ ਹੈ ਮਾਂ ਦਾ ਰਾਜਕੁਮਾਰ, ਤਖੱਲਸ ਜਿਸ ਦਾ ਸੂਸ ਹੈ ਮਾਂ ਦਾ ਰਾਜਕੁਮਾਰ, ਦਿਲ ਧੜਕੇ ਪੰਜਾਬ 'ਚ ਰਹਿ ਸੱਤ ਸਮੁੰਦਰ ਪਾਰ। ਦਿਲ ਵਿੱਚ ਚਾਹਨਾ ਰੱਖਦਾ, ਦਿਲ ਵਿੱਚ ਚਾਹਨਾ ਰੱਖਦਾ ਸੱਚੇ ਮਿਲਨ ਸਰੂਪ, ਦਿਲ ਵਿੱਚ ਚਾਹਨਾ ਰੱਖਦਾ ਸੱਚੇ ਮਿਲਨ ਸਰੂਪ, ਸਾਂਝਾਂ ਪਿਆਰ ਦੀਆਂ ਬਣਾ ਦਿੱਤਾ ਨਵਾਂ ਰੂਪ।
ਨਿੱਤ ਨਵੀਂ ਲਿਖ ਪਾਉਂਦਾ ਆਪਣੀ ਰਚਨਾ ਯਾਰ, ਨਿੱਤ ਨਵੀਂ ਲਿਖ ਪਾਉਂਦਾ ਆਪਣੀ ਰਚਨਾ ਯਾਰ, ਹੈ ਕੁਲਵਿੰਦਰ ਕਮਲ ਵੀ ਸਾਂਝਾਂ ਪਿਆਰ ਦੀ ਜਾਨ। ਹੈ ਕੁਲਵਿੰਦਰ ਕਮਲ ਵੀ ਸਾਂਝਾਂ ਪਿਆਰ ਦੀ ਜਾਨ। ਜੱਸੀ ਜਸਵਿੰਦਰ ਗਜ਼ਲ ਕਹਿ ਪਾਉਂਦਾ ਹੈ ਮਾਨ, ਦਿਆਲ ਸੂਸਾਂ ਦਾ ਜੋ ਲਿਖੇ ਹੈ ਸਭ ਨੂੰ ਪ੍ਰਵਾਨ। ਇਹ ਸਾਰੇ ਲੇਖਕ ਸਾਂਝਾਂ ਪਿਆਰ ਦੀਆਂ ਨੇ। ਦਿਆਲ ਸੂਸਾਂ ਦਾ ਜੋ ਲਿਖੇ ਹੈ ਸਭ ਨੂੰ ਪ੍ਰਵਾਨ। ਮੇਰਾ ਵੈਦ, ਮੇਰਾ ਵੈਦ ਹੈ ਗੁਰਲਿੰਗਾ, ਮੈਂ ਤਾਂ ਉਸ ਦੀ ਜਾਨ, ਰਚਨਾ ਆਪਣੀ ਵਿੱਚ ਹੈ ਪਾਵੇ ਮੇਰਾ ਨਾਮ। ਵੈਦ ਗੁਰਲਿੰਗਾ ਗੁਰਲਿੰਗਾ ਜੀ ਨੂੰ ਸਭ ਜਾਣਦੇ ਹੋ। ਜਗਸੀਰ ਵਿਜੋਗੀ ਲਿਖੇ ਗੀਤ ਗਜ਼ਲ ਉਸਤਾਦ, ਡੇਰਾ ਉਸ ਸੰਗੀਤ ਦਾ ਲਾਇਆ ਮੰਡੀ ਫੂਲ, ਵੱਡਾ ਚਿੱਤਰਕਾਰ ਸੀ ਬੁਰਸ਼ਾਂ ਦਾ ਕਦਰਦਾਨ, ਚਿੱਤਰ ਪਾਵੇ ਜਾਨ ਜੋ ਚਿੱਤਰਕਾਰ ਮਹਾਨ। ਸੋਭਤ ਉਸ ਦੀ ਮਾਨ ਮੈਂ ਰਚਨਾ ਪਾਈ ਜਾਨ, ਰੁਖਸਤ ਹੋਇਆ ਚਮਕਦਾ ਤਾਰਾ ਸੀ ਅਸਮਾਨ। ਘਾਟਾ ਸਾਹਿਤ ਜਗਤ ਨੂੰ ਪੈ ਗਿਆ ਨਾ ਭਰੇ ਪੂਰ, ਜਾਣਾ ਇੱਥੋਂ ਸਭ ਨੇ ਹੈ ਸੱਚਾ ਜੋ ਦਸਤੂਰ। ਸ਼ੇਰ ਜੀ, ਕੁਲਦੀਪ ਜੀ, ਮਨਜੀਤ ਜੀ। ਸ਼ਹਿਰ ਬਠਿੰਡੇ ਜੋ ਰਹੇ ਮਸ਼ਹੂਰ ਗਜ਼ਲਕਾਰ, ਜਿਸ ਦਾ ਹੋਣਾ ਅੱਜ ਹੈ ਇੱਥੇ ਜੀ ਸਨਮਾਨ। ਨਾਂ ਉਸ ਦਾ ਮਨਜੀਤ ਜੀ ਹੈ ਬਠਿੰਡਾ ਉਪਨਾਮ, ਇਹ ਸਹਿਯੋਗੀ ਉਸ ਸਹਿਯੋਗੀ ਨਾਲ ਨੇ ਬਠਿੰਡਾ ਦੇ ਗਾਮ। ਬੰਗੀ ਬੰਗੀ ਆਖਦੇ ਨਾਂ ਹੈ ਜਿਸ ਕੁਲਦੀਪ, ਸ਼ਹਿਰ ਬਠਿੰਡੇ ਖਾਸ ਹੈ ਜਿਸ ਦਾ ਉੱਚ ਮਕਾਮ। ਮਿੱਠਾ ਮਿੱਠਾ ਬੋਲਦਾ ਕਰਦੇ ਸਭ ਸਤਿਕਾਰ, ਜਿਸ ਦਾ ਨਾਂ ਰਣਵੀਰ ਜੀ ਰਾਣਾ ਹੈ ਉਪਨਾਮ। ਬਾਕੀ ਰਹਿ ਗਏ ਦੋਸਤੋ ਦੇਵਾਂਗਾ ਲਿਖ ਮਾਨ। ਲੱਗ ਸਕਦਾ ਹੈ ਵਕਤ ਵੀ, ਕਰ ਦੋ ਮੈਨੂੰ ਮਾਫ, ਕਰ ਦੋ ਮੈਨੂੰ ਮਾਫ। ਸਾਰਿਆਂ ਦਾ ਧੰਨਵਾਦ ਜੀ।